ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਿਹੜੀ ਹੈ? ਦੋ ਪ੍ਰਕਾਰ ਦੀ ਹੈ, ਨਿਰਗੁਣ ਸੇਵਾ ਤੇ ਸਰਗੁਣ ਸੇਵਾ। ਸਰਗੁਣ ਸੇਵਾ ਮੱਥਾ ਟੇਕਣਾ, ਚੌਰ ਸਾਹਿਬ ਕਰਨਾ, ਗੁਰੂ ਸਾਹਿਬ ਦਾ ਪ੍ਰਕਾਸ਼ ਕਰਨਾ, ਪਰਿਕਰਮਾ ਕਰਨੀ, ਇਹ ਸਰਗੁਣ ਸੇਵਾ ਹੈ, ਯਾਨੀ ਕਿ ਦਿਸਦੀ ਹੈ ਬਾਹਰ। ਇਹ ਆਦਰ ਹੈ, ਇਹ ਬਾਹਰੀ ਆਦਰ ਹੈ, ਬਾਹਰੀ ਸਤਿਕਾਰ ਹੈ, ਇਹ ਵੀ ਕਰਨਾ ਜ਼ਰੂਰੀ ਹੈ। ਇਹ ਵੀ ਇੱਕ ਭਗਤੀ ਹੈ, ਸਰਗੁਣ ਭਗਤੀ ਹੈ। ਇਹਦੇ ਵਿੱਚ ਜਿੰਨੇ ਗੁਰੂ ਨੂੰ ਮੱਥਾ ਹੀ ਨਹੀਂ ਟੇਕਿਆ, ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਤਿਕਾਰ ਹੀ ਨਹੀਂ ਕੀਤਾ, ਸੱਚੇ ਪਾਤਸ਼ਾਹ ਜੀ ਦਾ ਭੈ ਨਹੀਂ ਮੰਨਿਆ, ਉਹ ਅਗਲੀ ਗੱਲ ਕਿਵੇਂ ਕਰੇਗਾ ਵੀ ਗੁਰੂ ਦੀ ਗੱਲ ਮੰਨਣੀ ਭਗਤੀ ਹੁੰਦੀ। ਕਿ ਕਰ ਪੂਜੈ ਗੁਰ ਪਾਰ ਬ੍ਰਹਮ, ਗੁਰੂ ਨੂੰ ਪਾਰ ਬ੍ਰਹਮ ਕਰਕੇ ਪੂਜ, ਗੁਰੂ ਦਾ ਸਤਿਕਾਰ ਕਰ, ਗੁਰੂ ਸਾਹਿਬ ਦਾ ਅਦਬ ਕਰ, ਗੁਰੂ ਪਰਮੇਸ਼ਰ ਦਾ ਅਦਬ ਕਰ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਤੇ ਬਾਣੀ ਫਿਰ ਗੁਰੂ ਹੈ, ਤੇ ਬਾਣੀ ਕਹਿ ਨਹੀਂ ਰਹੀ ਗੁਰੂ ਦਾ ਸਤਿਕਾਰ ਕਰ, ਬਾਹਰੀ ਤੌਰ ਤੇ ਵੀ ਕਰ। ਆਇਆ ਬਾਣੀ ਦੇ ਵਿੱਚ। ਭਗਤ ਜੀ ਕਹਿੰਦੇ ਨੇ ਵੀ ਇੱਕ ਕਾਗਜ਼ ਹੁੰਦਾ ਤਾੜੀ ਦਾ ਰੁੱਖ ਦਾ ਬਣਦਾ ਸੀ ਪਹਿਲਾਂ, ਤਾੜੀ ਦੇ ਰੁੱਖ ਦੇ ਪੱਤਿਆਂ ਦਾ ਪਹਿਲਾਂ ਕਾਗਜ਼ ਬਣਿਆ ਕਰਦਾ ਸੀ। ਕਹਿੰਦੇ ਉਂਝ ਵੈਸੇ ਤਾੜੀ ਦੇ ਰੁੱਖ ਦੇ ਵਿੱਚੋਂ ਸ਼ਰਾਬ ਨਿਕਲਦਾ ਤੇ ਸ਼ਰਾਬ ਨੂੰ ਮਾੜਾ ਮੰਨਿਆ ਜਾਂਦਾ ਵੀ ਗਲਤ ਹੈ, ਬੰਦੇ ਦੀ ਬੁੱਧੀ ਮਾਰ ਦਿੰਦਾ, ਭ੍ਰਸ਼ਟ ਕਰ ਦਿੰਦਾ। ਪਰ ਕਹਿੰਦੇ ਜਦੋਂ ਉਸੇ ਕਾਗਜ਼ ਦੇ ਉੱਤੇ ਨਾ ਪਰਮਾਤਮਾ ਦਾ ਨਾਮ ਲਿਖ ਦਈਏ ਤੇ ਉਹਨੂੰ ਮੱਥਾ ਟੇਕਿਆ ਜਾਂਦਾ, ਉਹਦੀ ਪੂਜਾ ਕੀਤੀ ਜਾਂਦੀ ਹੈ, ਨਮਸਕਾਰ ਕੀਤੀ ਜਾਂਦੀ ਹੈ। ਹੁਣ ਉੱਥੇ ਤਾਂ ਬਾਹਰੀ ਸਤਿਕਾਰ ਦੀ ਗੱਲ ਕੀਤੀ ਭਗਤ ਜੀ ਨੇ, ਤਰਤਾਰ ਅਪਵਿੱਤਰ ਕਰ ਮਾਨੀਐ ਰੇ, ਤਾੜੀ ਦਾ ਰੁੱਖ, ਉਹਦੇ ਪੱਤੇ ਉਹ ਅਪਵਿੱਤਰ ਮੰਨਿਆ ਜਾਂਦਾ ਵੀ ਸ਼ਰਾਬ ਨਿਕਲਦੀ ਇਹਦੇ ਵਿੱਚੋਂ। ਤਰਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰੰਗ, ਜਿਵੇਂ ਇਹ ਵਿਚਾਰ ਕੀਤੀ ਜਾਂਦੀ ਹੈ। ਭਗਤ ਭਗੌਤ ਲਿਖੀਐ ਤੇ ਉਪਰੇ, ਉਹਦੇ ਉੱਤੇ ਭਗੌਤ ਪਰਮਾਤਮਾ ਦੀ ਭਗਤੀ ਜਦੋਂ ਲਿਖੀ ਜਾਏ ਉਹਨਾਂ ਪੱਤਿਆਂ ਦੇ ਉੱਤੇ। ਪਹਿਲਾਂ ਕਾਗਜ਼ ਨਹੀਂ ਸੀ ਹੁੰਦੇ, ਹੁਣ ਤਾਂ ਕਾਗਜ਼ ਬਣ ਗਿਆ ਬੜੀ ਤਰ੍ਹਾਂ ਦਾ। ਪਹਿਲਾਂ ਪੱਤਿਆਂ ਤੇ ਚਿੱਠੀਆਂ ਲਿਖਦੇ ਹੁੰਦੇ ਸੀ। ਜੈਸੇ ਕਾਗਰਾ ਕਰਤ ਵਿਚਾਰੰਗ, ਭਗਤ ਭਗੌਤ ਲਿਖੀਐ ਤੇ ਉਪਰੇ ਪੂਜੀਐ ਕਰ ਨਮਸਕਾਰੰ। ਉਹਨੂੰ ਨਮਸਕਾਰ ਕਰੀਦੀ ਏ, ਪੂਜੀਦਾ। ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਵਿਚਾਰੋ ਤੇ ਬਾਣੀ ਜੋ ਕਹਿੰਦੀ ਉਹ ਕਰੋ। ਤੇ ਬਾਣੀ ਤੇ ਕਹਿੰਦੀ ਏ ਵੀ ਬਾਣੀ ਜਿੱਥੇ ਲਿਖੀ ਹੋਈ ਏ, ਜਿੱਥੇ ਗੁਰੂ ਹੈ, ਉਹਦਾ ਸਤਿਕਾਰ ਕਰੋ। ਤੇ ਫਿਰ ਆਪਾਂ ਕਿਹੜੇ ਮੂੰਹ ਨਾਲ ਕਹਿੰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਦਾ ਬਾਹਰੀ ਤੌਰ ਤੇ ਕੋਈ ਸਤਿਕਾਰ ਨਹੀਂ ਕਰਨਾ ਚਾਹੀਦਾ। ਬਾਹਰੀ ਤੌਰ ਤੇ ਸਤਿਕਾਰ ਕਰਾਂਗੇ। ਹਾਂ, ਉਹ ਗੁਰੂ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਕਿਤੇ ਬਾਹਰੀ ਤੌਰ ਤੇ ਇਕੱਲਾ ਕਰੀ ਜਾਏ, ਤੂੰ ਗੁਰੂ ਦੀ ਗੱਲ ਨਾ ਮੰਨੇ, ਫਿਰ ਕੋਈ ਗੱਲ ਨਹੀਂ, ਫਿਰ ਨਹੀਂ ਤੇਰਾ ਕਾਰਜ ਰਾਸ ਹੋਣਾ। ਗੱਲ ਮੰਨੇ ਨਾ, ਮੱਥਾ ਟੇਕੀ ਜਾਏ, ਉਹ ਵੀ ਗੱਲ ਆਈ ਹੈ ਬਾਣੀ ਦੇ ਵਿੱਚ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ, ਸੀਸ ਨਿਵਾਈਐ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਏ। ਮਨ ਦੇ ਵਿੱਚ ਜੇ ਭਾਵਨਾ ਨਹੀਂ, ਜੇ ਅੰਦਰ ਪਿਆਰ ਨਹੀਂ ਬਾਣੀ ਦਾ, ਤੇ ਫਿਰ ਮੱਥਾ ਵੀ ਟੇਕੀ ਚੱਲ ਭਾਵੇਂ।